ਜਦੋਂ ਵੀ ਕੋਈ ਸ਼ਰਧਾਲੂ ਸ਼ਰਧਾ ਭਾਵਨਾ ਨਾਲ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਵੱਲ ਦੇਖਦਾ ਹੈ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰੀਆਂ ਇਹ ਪੰਕਤੀਆਂ ਬਦੋ-ਬਦੀ ਸੁਰਤ ਵਿੱਚ ਆ ਜਾਂਦੀਆਂ ਹਨ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਉਹ ਸੂਰਮੇ ਸਨ ਜਿਨ੍ਹਾਂ ਨੇ ਆਪਣਾ ਸੀਸ ਧੜ ਤੋਂ ਜੁਦਾ ਹੋਣ ਤੋਂ ਬਾਅਦ ਵੀ ਆਪਣਾ ਵਚਨ ਪੂਰਾ ਕੀਤਾ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਆਜ਼ਾਦ ਕਰਵਾਉਣ ਲਈ ਅੰਤ ਤੱਕ ਦੁਸ਼ਮਣਾਂ ਨਾਲ ਲੜਦੇ ਰਹੇ ਅਤੇ ਕਿਵੇਂ ਦਿਨ ਵਿੱਚ ਚੌਦਾਂ ਚੌਦਾਂ ਘੰਟੇ ਕਲਮ ਚਲਾਉਂਦੇ ਅਤੇ ਲੋੜ ਪੈਣ ਤੇ ਪਝੱਤਰ ਸਾਲ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਖੰਡਾ ਫੜ ਕੇ ਦੁਸ਼ਮਣ ਦੇ ਦੰਦ ਵੀ ਖੱਟੇ ਕਰਨ ਤੋਂ ਪਿੱਛੇ ਨਹੀਂ ਹਟੇ। ਅਤੇ ਜੇਕਰ ਕੌਮ ਵਿੱਚ ਉਹਨਾਂ ਦੇ ਸਤਿਕਾਰ ਦੀ ਗੱਲ ਕਰੀਏ ਕਿ ਜਿਸ ਸਮੇਂ ਸਤਾਰਾਂ ਸੌ ਤੇਤੀ ਵਿੱਚ ਨਵਾਬ ਕਪੂਰ ਸਿੰਘ ਨੂੰ ਨਵਾਬੀ ਪੇਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਇਹ ਨਵਾਬੀ ਸਾਹਮਣੇ ਬੈਠੇ ਕੌਮ ਦੀਆਂ ਸਭ ਤੋਂ ਮਹਾਨ ਸ਼ਖਸੀਅਤਾਂ ਇਹਨਾਂ ਪੰਜਾਂ ਦੇ ਪੈਰਾਂ ਨੂੰ ਛੁਹਾ ਕੇ ਮੇਰੀ ਝੋਲੀ ਵਿੱਚ ਪਾਈ ਜਾਵੇ ਤਾਂ ਮੈਂ ਇਸ ਨੂੰ ਫਿਰ ਹੀ ਪ੍ਰਵਾਨ ਕਰਾਂਗਾ। ਉਹਨਾਂ ਪੰਜਾਂ ਸਿੰਘਾਂ ਵਿੱਚ ਵੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਕਰਮ ਸਿੰਘ ਜੀ ਸ਼ਹੀਦ ਅਤੇ ਉਹਨਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਵੀ ਮੌਜੂਦ ਸਨ। ਇਸ ਵੀਡੀਓ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਬਾ ਜੀ ਦੇ ਇਤਿਹਾਸ ਤੇ ਚਾਨਣਾ ਪਾਵਾਂਗੇ, ਸੋ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸ਼ੁਰੂ ਤੋਂ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਪਹੂਵਿੰਡ ਅੰਮ੍ਰਿਤਸਰ ਵਿਖੇ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਹੋਇਆ ਸੀ। ਇਹਨਾਂ ਦੀ ਮਾਤਾ ਜੀ ਦਾ ਨਾਮ ਮਾਤਾ ਜਿਊਣੀ ਜੀ ਅਤੇ ਪਿਤਾ ਜੀ ਭਾਈ ਭਗਤਾ ਜੀ ਸਨ। ਜੇਕਰ ਇਹਨਾਂ ਦੇ ਪਰਿਵਾਰ ਪਿਛੋਕੜ ਦੀ ਗੱਲ ਕਰੀਏ ਤਾਂ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਮਿਡਲ ਏਸ਼ੀਆ ਸਾਈਡ ਤੋਂ ਕੁਝ ਫਿਰਕੂ ਕਬੀਲੇ ਇੱਥੇ ਪਿੰਡਾਂ ਦੇ ਰੂਪ ਵਿੱਚ ਆ ਕੇ ਵਸ ਗਏ ਸੀ। ਇਹਨਾਂ ਦਾ ਇਹ ਕਬੀਲਾ ਸਮੇਂ ਦੇ ਨਾਲ ਨਾਲ ਬਹੁਤ ਵਧਿਆ ਫੁੱਲਿਆ ਅਤੇ ਸੱਭਿਆਚਾਰ ਦੇ ਅਨੁਸਾਰ ਆਪਣੀਆਂ ਗੋਤਾਂ ਨਿਰਧਾਰਤ ਕਰ ਲਈਆਂ। ਇੱਥੇ ਅਸੀਂ ਬਾਬਾ ਜੀ ਦੀ ਗੋਤ ਨਹੀਂ ਦੱਸ ਰਹੇ ਕਿਉਂਕਿ ਕਮੈਂਟਾਂ ਵਿੱਚ ਫਿਰ ਵਿਵਾਦ ਛਿੜ ਜਾਏਗਾ, ਕਿਉਂਕਿ ਜਦੋਂ ਨਾਮ ਪਿੱਛੇ ਕੌਰ ਜਾਂ ਸਿੰਘ ਲੱਗ ਜਾਂਦਾ ਹੈ ਤਾਂ ਉੱਥੇ ਕਿਸੇ ਗੋਤ ਦਾ ਸਵਾਲ ਹੀ ਨਹੀਂ ਉੱਠਦਾ। ਬਾਬਾ ਦੀਪ ਸਿੰਘ ਜੀ ਦੇ ਬਚਪਨ ਦਾ ਨਾਮ ਦੀਪਾ ਸੀ। ਬਾਬਾ ਦੀਪ ਸਿੰਘ ਜੀ ਜਦੋਂ ਬਚਪਨ ਵਿੱਚ ਪਰਿਵਾਰ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਜਾਂਦੇ ਹਨ ਤਾਂ ਉੱਥੇ ਉਹਨਾਂ ਦਾ ਮਨ ਇੰਨਾ ਲੱਗਦਾ ਹੈ ਕਿ ਵਾਪਸ ਹੀ ਨਹੀਂ ਆਉਂਦੇ ਉੱਥੋਂ। ਅਤੇ ਇੱਥੇ ਅਨੰਦਪੁਰ ਸਾਹਿਬ ਵਿਖੇ ਰਹਿ ਕੇ ਹੀ ਇਹਨਾਂ ਨੇ ਆਪਣੀ ਸਿੱਖਿਆ ਪ੍ਰਾਪਤ ਕੀਤੀ ਅਤੇ ਛੇਤੀ ਹੀ ਉਹ ਸੰਸਕ੍ਰਿਤ, ਗੁਰਮੁਖੀ ਅਤੇ ਫਾਰਸੀ ਵਿੱਚ ਨਿਪੁੰਨ ਹੋ ਗਏ। ਇਸ ਦੇ ਨਾਲ ਨਾਲ ਅਨੰਦਪੁਰ ਸਾਹਿਬ ਵਿਖੇ ਉਹਨਾਂ ਨੇ ਸ਼ਸਤਰ ਵਿੱਦਿਆ ਵੀ ਪ੍ਰਾਪਤ ਕੀਤੀ। ਇਸ ਤਰ੍ਹਾਂ ਉਹਨਾਂ ਦਾ ਨਾਮ ਕੌਮ ਦੇ ਮੁੱਖ ਯੋਧਿਆਂ ਅਤੇ ਮੁੱਖ ਵਿਦਵਾਨਾਂ ਵਿੱਚ ਆਉਣ ਲੱਗ ਪਿਆ। ਜਦੋਂ ਖਾਲਸਾ ਪੰਥ ਸਾਜਿਆ ਗਿਆ ਸੀ ਤਾਂ ਉੱਥੇ ਹਜ਼ਾਰਾਂ ਭਾਗਾਂ ਵਾਲੇ ਸਿੰਘਾਂ ਵਿੱਚ ਬਾਬਾ ਦੀਪ ਸਿੰਘ ਜੀ ਨੇ ਵੀ ਅੰਮ੍ਰਿਤ ਛਕਿਆ ਸੀ। ਇਸ ਤੋਂ ਬਾਅਦ ਸਤਾਰਾਂ ਸੌ ਤਿੰਨ ਈਸਵੀ ਵਿੱਚ ਜਦੋਂ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਅਨੰਦਪੁਰ ਸਾਹਿਬ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈ ਕੇ ਉਹ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਨਾਲ ਵਾਪਸ ਪਿੰਡ ਲੈ ਗਏ। ਪਿੰਡ ਆ ਕੇ ਬਾਬਾ ਜੀ ਨੇ ਆਪਣੇ ਇਲਾਕੇ ਵਿੱਚ ਗੁਰਮੁਖੀ ਅਤੇ ਸਿੱਖੀ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਸਤਾਰਾਂ ਸੌ ਚਾਰ ਈਸਵੀ ਵਿੱਚ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਤੋਂ ਲੈ ਕੇ ਸਰਸਾ ਕੰਢੇ ਹੋਇਆ ਪਰਿਵਾਰ ਵਿਛੋੜਾ ਅਤੇ ਸਾਕਾ ਸਰਹੰਦ, ਇਹਨਾਂ ਸਾਰੇ ਵਰਤਾਰਿਆਂ ਦੌਰਾਨ ਬਾਬਾ ਦੀਪ ਸਿੰਘ ਜੀ ਆਪਣੇ ਜੱਦੀ ਪਿੰਡ ਵਿਖੇ ਹੀ ਸਨ, ਕਿਉਂਕਿ ਉਸ ਸਮੇਂ ਸੰਚਾਰ ਦੇ ਬਹੁਤੇ ਕੋਈ ਸਾਧਨ ਨਹੀਂ ਹੁੰਦੇ ਸੀ।
ਕਹਿੰਦੇ ਹਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵਾਪਰੇ ਇਸ ਵਰਤਾਰੇ ਬਾਰੇ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਬਾਅਦ ਵਿੱਚ ਪਤਾ ਲੱਗਿਆ ਸੀ। ਦੁਨੀਆ ਉੱਪਰ ਵਿਲੱਖਣ ਇਤਿਹਾਸ ਰਚਣ ਤੋਂ ਬਾਅਦ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਪਹੁੰਚੇ ਤਾਂ ਇਹ ਸਮਾਂ ਜੰਗਾਂ ਯੁੱਧਾਂ ਤੋਂ ਬਾਅਦ ਥੋੜ੍ਹਾ ਸ਼ਾਂਤੀ ਵਾਲਾ ਸੀ। ਇਸ ਸਮੇਂ ਦੌਰਾਨ ਗੁਰੂ ਸਾਹਿਬ ਨੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨੂੰ ਆਦਿ ਗ੍ਰੰਥ ਵਿੱਚ ਲਿਖਵਾ ਕੇ ਸੰਪੂਰਨ ਕਰਨ ਲਈ ਕਾਰਜ ਆਰੰਭ ਕੀਤਾ। ਇਸ ਕੰਮ ਲਈ ਕੌਮ ਦੇ ਦੋ ਵਿਦਵਾਨ ਬੁਲਾਏ ਗਏ, ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ। ਉਸ ਸਮੇਂ ਸ੍ਰੀ ਆਦਿ ਗ੍ਰੰਥ ਜੀ ਦੀ ਮੁੱਖ ਬੀੜ ਧੀਰ ਮੱਲੀਆਂ ਕੋਲ ਸੀ। ਜਦੋਂ ਉਹਨਾਂ ਨੇ ਖੋਟੀ ਨੀਤ ਦਿਖਾਉਂਦੇ ਹੋਏ ਇਸ ਨੂੰ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਇਸ ਮਹਾਨ ਕਾਰਜ ਨੂੰ ਸੰਪੂਰਨ ਕਰਨ ਵਿੱਚ ਅੜਚਨ ਖੜ੍ਹੀ ਹੋ ਗਈ। ਤਾਂ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਖ ਨਾਲ ਪੂਰੇ ਆਦਿ ਗ੍ਰੰਥ ਦਾ ਉਚਾਰਨ ਕੀਤਾ ਅਤੇ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਨੇ ਇਸ ਨੂੰ ਲਿਖਤ ਰੂਪ ਵਿੱਚ ਉਤਾਰਿਆ। ਇਸ ਤਰ੍ਹਾਂ ਇਹ ਮਹਾਨ ਕਾਰਜ ਸੰਪੂਰਨ ਹੋਇਆ। ਹੁਣ ਇੱਥੇ ਕੁਝ ਲੋਕਾਂ ਦੇ ਦਿਲ ਵਿੱਚ ਇਹ ਸ਼ੰਕਾ ਹੋ ਸਕਦੀ ਹੈ ਕਿ ਤਿੰਨ ਦਿਨਾਂ ਵਿੱਚ ਪੜ੍ਹ ਕੇ ਸੰਪੂਰਨ ਹੋਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਸਰੂਪ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਿਵੇਂ ਹੋ ਸਕਦਾ ਹੈ? ਪਰ ਅਜੇ ਕੁਝ ਸਾਲ ਪਹਿਲਾਂ ਦੀ ਹੀ ਗੱਲ ਹੈ ਜਦੋਂ ਮਸ਼ਹੂਰ ਇਤਿਹਾਸਕਾਰ ਸਰਦਾਰ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜੀ ਭਾਈ ਨਰੈਣ ਸਿੰਘ ਜੀ ਇਸ ਦੁਨੀਆ ਤੇ ਮੌਜੂਦ ਸੀ। ਉਹਨਾਂ ਨੂੰ ਏਕ ਓੰਕਾਰ ਤੋਂ ਲੈ ਕੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਸੀ। ਜੇਕਰ ਇਹ ਆਮ ਇਨਸਾਨ ਇੰਨੀ ਸਮਰੱਥਾ ਰੱਖਦਾ ਹੈ ਤਾਂ ਫਿਰ ਇਸ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਈ ਇਹ ਕਿੰਨੀ ਕੁ ਵੱਡੀ ਗੱਲ ਹੋਵੇਗੀ। ਇਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਰਵਾਨਾ ਹੋਏ ਤਾਂ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮਾ ਸਾਹਿਬ ਵਿੱਚ ਰਹਿ ਕੇ ਹੀ ਸਿੱਖੀ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਇਸ ਹੁਕਮ ਤੋਂ ਬਾਅਦ ਬਾਬਾ ਜੀ ਫਿਰ ਕਦੇ ਆਪਣੇ ਘਰ ਵਾਪਸ ਹੀ ਨਹੀਂ ਗਏ ਅਤੇ ਇੱਥੇ ਹੀ ਰਹਿ ਕੇ ਗੁਰਮੁਖੀ ਸਿੱਖੀ ਪ੍ਰਚਾਰ ਅਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੰਦੇ ਰਹੇ। ਇਸ ਦੇ ਨਾਲ ਨਾਲ ਗਿਆਰਾਂ ਸਾਲ ਤੱਕ ਚੌਦਾਂ ਚੌਦਾਂ ਘੰਟੇ ਲਿਖ ਕੇ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਤਿਆਰ ਕੀਤੇ, ਜੋ ਇੱਕ ਇੱਕ ਕਰਕੇ ਚਾਰ ਤਖਤਾਂ ਵਿੱਚ ਭੇਜੇ ਗਏ। ਇੱਕ ਸਰੂਪ ਬਾਬਾ ਜੀ ਨੇ ਫਾਰਸੀ ਭਾਸ਼ਾ ਵਿੱਚ ਵੀ ਤਿਆਰ ਕੀਤਾ ਸੀ। ਇਸ ਤੋਂ ਇਲਾਵਾ ਅਨੇਕਾਂ ਪੋਥੀਆਂ ਵੀ ਤਿਆਰ ਕੀਤੀਆਂ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਗਏ ਸੀ ਤਾਂ ਉਹਨਾਂ ਦੀ ਮਦਦ ਲਈ ਬਾਬਾ ਦੀਪ ਸਿੰਘ ਜੀ ਵੀ ਸਰਹੰਦ ਪਹੁੰਚ ਗਏ ਸਨ, ਕਿਉਂਕਿ ਬਾਬਾ ਜੀ ਦੇ ਮਨ ਵਿੱਚ ਲੰਬੇ ਸਮੇਂ ਤੋਂ ਹੀ ਮਲਾਲ ਸੀ ਕਿ ਗੁਰੂ ਸਾਹਿਬ ਅਤੇ ਪਰਿਵਾਰ ਨਾਲ ਵਾਪਰੇ ਵਰਤਾਰੇ ਦੌਰਾਨ ਬਾਬਾ ਜੀ ਆਪਣੇ ਘਰ ਵਿੱਚ ਸਨ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਬਾਬਾ ਜੀ ਨੇ ਇਸ ਜੰਗ ਵਿੱਚ ਅਹਿਮ ਰੋਲ ਅਦਾ ਕੀਤਾ। ਇਤਿਹਾਸਕਾਰ ਲਿਖਦੇ ਹਨ ਕਿ ਇਸ ਜੰਗ ਵਿੱਚ ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਵੀ ਟੁੱਟ ਗਿਆ ਸੀ। ਹੁਣ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਅੰਤਿਮ ਜੀਵਨ ਬਾਰੇ। ਆਪਾਂ ਸਭ ਨੂੰ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦਾ ਤਾਂ ਪਤਾ ਹੈ, ਪਰ ਇਸ ਪੂਰਨ ਵਰਤਾਰੇ ਦੀ ਇੰਟਰਸਟਿੰਗ ਇਤਿਹਾਸ ਬਾਰੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਚਲੋ ਹੁਣ ਆਪਣੀ ਇਕਾਗਰਤਾ ਨੂੰ ਸਤਾਰਾਂ ਸੌ ਤਰਵੰਜਾ ਦੇ ਪੰਜਾਬ ਤੇ ਟਿਕਾਓ। ਮੀਰ ਮੰਨੂ ਦੀ ਮੌਤ ਤੋਂ ਬਾਅਦ ਸਿੱਖ ਤੇਜ਼ੀ ਨਾਲ ਇੱਕ ਤਾਕਤਵਰ ਧਿਰ ਦੇ ਰੂਪ ਵਿੱਚ ਉੱਭਰ ਕੇ ਆਏ। ਮੀਰ ਮੰਨੂ ਉਹੀ ਸੀ ਜਿਸ ਨੇ ਜਨਤਕ ਸਿੱਖਾਂ ਦੇ ਕਤਲੇਆਮ ਦਾ ਹੁਕਮ ਜਾਰੀ ਕੀਤਾ ਸੀ। ਇਹ ਭਾਰਤ ਉੱਤੇ ਅਬਦਾਲੀ ਦੇ ਹਮਲਿਆਂ ਦਾ ਦੌਰ ਸੀ। ਅਬਦਾਲੀ ਭਾਰਤ ਵਿੱਚੋਂ ਗੱਡਿਆਂ ਦੇ ਗੱਡੇ ਖਜ਼ਾਨੇ ਅਤੇ ਔਰਤਾਂ ਨੂੰ ਲੁੱਟ ਕੇ ਲਿਆਉਂਦਾ ਅਤੇ ਹਰ ਵਾਰ ਸਿੱਖ ਉਸ ਨੂੰ ਘੇਰ ਲੈਂਦੇ ਅਤੇ ਧੀਆਂ ਭੈਣਾਂ ਨੂੰ ਛੁਡਾ ਕੇ ਅਤੇ ਕੁਝ ਖਜ਼ਾਨਾ ਵੀ ਲੁੱਟ ਲੈਂਦੇ।
ਅਬਦਾਲੀ ਆਪਣੇ ਚਾਰ ਹਮਲਿਆਂ ਦੌਰਾਨ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਨੂੰ ਪੁੱਛਦਾ ਹੈ ਕਿ ਇਹ ਸਿੱਖ ਕੌਣ ਹਨ, ਤਾਂ ਉਹ ਜਵਾਬ ਦਿੰਦਾ ਹੈ ਕਿ ਇਹ ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ, ਅਸੀਂ ਮਾਰ-ਮਾਰ ਕੇ ਥੱਕ ਗਏ ਹਾਂ, ਪਰ ਇਹ ਨਹੀਂ ਮੁੱਕਦੇ। ਇਹਨਾਂ ਦਾ ਗੁਰੂ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਪਤਾ ਨਹੀਂ ਕੀ ਸ਼ਕਤੀ ਪਾ ਗਿਆ, ਉੱਥੇ ਜਾ ਕੇ ਇਹ ਜਿਵੇਂ ਅਮਰ ਹੀ ਹੋ ਜਾਂਦੇ ਹਨ। ਅਬਦਾਲੀ ਆਪ ਤਾਂ ਕਾਬੁਲ ਵੱਲ ਮੁੜ ਗਿਆ ਅਤੇ ਆਪਣੇ ਪੁੱਤਰ ਤੈਮੂਰ ਨੂੰ ਲਾਹੌਰ ਦਾ ਅਤੇ ਜਹਾਨ ਖਾਨ ਨੂੰ ਅੰਮ੍ਰਿਤਸਰ ਦਾ ਸੂਬੇਦਾਰ ਥਾਪ ਕੇ ਕਿਹਾ ਕਿ ਜੋ ਮਰਜ਼ੀ ਕਰੋ, ਪਰ ਇਹ ਸਿੱਖ ਇਸ ਦੁਨੀਆ ਤੇ ਜਿਉਂਦੇ ਨਹੀਂ ਰਹਿਣੇ ਚਾਹੀਦੇ ਅਤੇ ਸਭ ਤੋਂ ਪਹਿਲਾਂ ਜਾਓ ਅਤੇ ਉਸ ਸਰੋਵਰ ਦਾ ਕੁਝ ਕਰੋ। ਇਸ ਤਰ੍ਹਾਂ ਜ਼ਾਲਮਾਂ ਨੇ ਹਮਲਾ ਕਰਕੇ ਪਵਿੱਤਰ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਅਤੇ ਸਰੋਵਰ ਨੂੰ ਮਿੱਟੀ ਅਤੇ ਗੰਦ ਨਾਲ ਪੂਰ ਦਿੱਤਾ ਗਿਆ। ਉਸ ਸਮੇਂ ਤੱਕ ਬਾਬਾ ਦੀਪ ਸਿੰਘ ਜੀ ਦੀ ਉਮਰ ਪਝੱਤਰ ਸਾਲ ਹੋ ਚੁੱਕੀ ਸੀ। ਦਰਬਾਰ ਸਾਹਿਬ ਨੂੰ ਪੂਰੇ ਜਾਣ ਤੱਕ ਦੀ ਪੂਰੀ ਕਹਾਣੀ ਆਪਾਂ ਭਾਈ ਮਨੀ ਸਿੰਘ ਜੀ ਵਾਲੀ ਵੀਡੀਓ ਵਿੱਚ ਵੀ ਕੀਤੀ ਹੈ, ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖਿਓ। ਚਲੋ ਆਪਾਂ ਆਪਣੇ ਟੌਪਿਕ ਤੇ ਵਾਪਸ ਆਉਂਦੇ ਹਾਂ। ਉਸ ਸਮੇਂ ਤੱਕ ਬਾਬਾ ਦੀਪ ਸਿੰਘ ਜੀ ਦੀ ਉਮਰ ਪਝੱਤਰ ਸਾਲ ਦੀ ਹੋ ਚੁੱਕੀ ਸੀ। ਦਰਬਾਰ ਸਾਹਿਬ ਜੀ ਦੀ ਇਸ ਬੇਅਦਬੀ ਦੀ ਖਬਰ ਜਦੋਂ ਇਸ ਬਜ਼ੁਰਗ ਬਾਬੇ ਦੀਪ ਸਿੰਘ ਜੀ ਕੋਲ ਪਹੁੰਚੀ ਤਾਂ ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋਈਆਂ ਅਤੇ ਡੋਲੇ ਫੜਕਣ ਲੱਗੇ। ਉਹ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਲਈ ਰਵਾਨਾ ਹੋਏ। ਉਸ ਸਮੇਂ ਉਹਨਾਂ ਨਾਲ ਕੇਵਲ ਅੱਠ ਸਿੰਘ ਹੀ ਸਨ। ਪਿੰਡ ਵਿੱਚ ਪਿੰਡ ਪਿੰਡ ਸੁਨੇਹਾ ਭੇਜਿਆ ਗਿਆ ਕਿ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ ਤੇ ਗੁਰੂ ਲਈ ਪਿਆਰ ਹੈ, ਉਹ ਸ਼ਸਤਰ ਲੈ ਕੇ ਪਹੁੰਚਣ। ਸਿੰਘ ਜੁੜਦੇ ਗਏ ਅਤੇ ਜਦੋਂ ਤੱਕ ਬਾਬਾ ਜੀ ਤਰਨਤਾਰਨ ਪਹੁੰਚੇ, ਉਦੋਂ ਤੱਕ ਸਿੰਘਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਟੱਪ ਗਈ ਸੀ। ਤਰਨਤਾਰਨ ਦੇ ਨੇੜੇ ਇਸ ਜਥੇ ਨੇ ਪੜਾਅ ਕੀਤਾ ਅਤੇ ਸਵੇਰੇ ਬਾਬਾ ਜੀ ਨੇ ਸ਼ਹਿਰ ਦੇ ਬਾਹਰ ਜਾ ਕੇ ਆਪਣੇ ਖੰਡੇ ਨਾਲ ਲਕੀਰ ਖਿੱਚ ਦਿੱਤੀ ਤੇ ਗੱਜ ਕੇ ਆਖਿਆ ਕਿ ਤੁਹਾਡੇ ਕੋਲ ਅਜੇ ਵੀ ਮੌਕਾ ਹੈ। ਜਿਸ ਨੂੰ ਗੁਰੂ ਤੋਂ ਵੱਧ ਕੇ ਪਰਿਵਾਰ ਨਾਲ ਮੋਹ ਹੈ, ਉਹ ਪਿੱਛੇ ਹਟ ਸਕਦਾ ਹੈ। ਜਿਸ ਨੂੰ ਗੁਰੂ ਲਈ ਸ਼ਹੀਦ ਹੋਣ ਦਾ ਚਾਅ ਹੈ, ਉਹ ਲਕੀਰ ਟੱਪ ਕੇ ਸਾਡੇ ਨਾਲ ਆ ਰਲੇ। ਸਾਰੇ ਦੇ ਸਾਰੇ ਸਿੰਘਾਂ ਨੇ ਲਕੀਰ ਟੱਪ ਕੇ ਜੈਕਾਰੇ ਛੱਡੇ। ਉਧਰ ਜਦੋਂ ਜਹਾਨ ਖਾਨ ਨੂੰ ਸਿੰਘਾਂ ਦੀ ਚੜ੍ਹਾਈ ਕਰਕੇ ਆਉਣ ਦਾ ਪਤਾ ਲੱਗਾ ਤਾਂ ਉਸਨੇ ਆਪਣੀ ਵੀਹ ਹਜ਼ਾਰ ਦੀ ਫੌਜ ਤਿਆਰ ਕਰ ਲਈ ਅਤੇ ਤੈਮੂਰ ਨੂੰ ਫੌਜ ਭੇਜਣ ਲਈ ਸੁਨੇਹਾ ਭੇਜ ਦਿੱਤਾ। ਚਾਰ ਹਜ਼ਾਰ ਸਿੰਘਾਂ ਦਾ ਵੀਹ ਹਜ਼ਾਰ ਦੀ ਫੌਜ ਨਾਲ ਗੋਹਵਾਰ ਪਿੰਡ ਵਿਖੇ ਸਾਹਮਣਾ ਹੁੰਦਾ ਹੈ। ਵੱਡੇ ਪੱਧਰ ਤੇ ਕੱਟ ਵੱਢ ਸ਼ੁਰੂ ਹੋ ਜਾਂਦੀ ਹੈ। ਪਝੱਤਰ ਸਾਲਾਂ ਦੇ ਬਾਬਾ ਦੀਪ ਸਿੰਘ ਜੀ ਚਿੱਟੇ ਘੋੜੇ ਤੇ ਸਵਾਰ ਹੋ ਕੇ ਇੱਕ ਹੱਥ ਵਿੱਚ ਦੋ ਧਾਰੀ ਖੰਡਾ ਤੇ ਦੂਜੇ ਹੱਥ ਗੁਰਜ ਫੜ ਕੇ ਦੁਸ਼ਮਣਾਂ ਤੇ ਕਹਿਰ ਬਣ ਕੇ ਬਰਸ ਪਏ। ਅਠਾਰਾਂ ਸੇਰ ਦੇ ਖੰਡੇ ਦਾ ਤਾਂ ਸਭ ਨੂੰ ਪਤਾ ਹੈ, ਪਰ ਦੂਜੇ ਹੱਥ ਵਿੱਚ ਫੜੀ ਗੁਰਜ ਦਾ ਭਾਰ ਵੀ ਕਹਿੰਦੇ ਇੰਨਾ ਹੀ ਸੀ। ਅਫਗਾਨਾਂ ਦੇ ਚੋਟੀ ਦੇ ਜਰਨੈਲ ਮੁਹੰਮਦ ਕਰੀਮ ਬਖਸ਼ ਨੂੰ ਬਾਬਾ ਜੀ ਨੇ ਸਿਰ ਵਿੱਚ ਗੁਰਜ ਮਾਰ ਕੇ ਹੀ ਮਾਰਿਆ ਸੀ। ਇਸ ਦੌਰਾਨ ਬੜੀ ਹੈਰਾਨੀ ਵਾਲੀ ਘਟਨਾ ਵਾਪਰੀ ਤੇ ਪੂਰੀ ਜੰਗ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ। ਇੱਕ ਗੁਰੂ ਦਾ ਸਿੰਘ ਭਾਈ ਲక్ష్ਮਣ ਸਿੰਘ ਇਸ ਜੰਗ ਵਿੱਚ ਜਹਾਨ ਖਾਨ ਦੇ ਹਾਥੀ ਦੇ ਬਰਾਬਰ ਆਪਣੇ ਘੋੜੇ ਦਾ ਇੱਕ ਮਿੱਟੀ ਦੇ ਤੋੜੇ ਤੋਂ ਅਜਿਹੀ ਛਾਲ ਮਰਾਉਂਦਾ ਹੈ ਕਿ ਆਪਣੀ ਤੇਗ ਨਾਲ ਹਾਥੀ ਤੇ ਬੈਠੇ ਜਹਾਨ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੰਦਾ ਹੈ। ਜਿਵੇਂ ਹੀ ਜਰਨੈਲ ਦੀ ਮੌਤ ਹੁੰਦੀ ਹੈ, ਜੰਗ ਵਿੱਚ ਭਗਦੜ ਮਚ ਗਈ ਅਤੇ ਸਾਰੇ ਸਿਪਾਹੀ ਪਿੱਛੇ ਨੂੰ ਭੱਜਣ ਲੱਗੇ। ਸਿੰਘਾਂ ਨੇ ਇਹ ਜੰਗ ਫਤਿਹ ਕਰ ਲਈ। ਸਿੰਘਾਂ ਨੇ ਅੰਮ੍ਰਿਤਸਰ ਵੱਲ ਵਧਣਾ ਜਾਰੀ ਰੱਖਿਆ। ਜੋ ਮੁਸਲਿਮ ਸੈਨਾ ਵਾਪਸ ਲਾਹੌਰ ਵੱਲ ਭੱਜ ਰਹੀ ਸੀ, ਉਹਨਾਂ ਦਾ ਮਿਲਾਪ ਲਾਹੌਰ ਤੋਂ ਸੈਨਾ ਸਮੇਤ ਆ ਰਹੇ ਤੈਮੂਰ ਨਾਲ ਹੁੰਦਾ ਹੈ। ਤੈਮੂਰ ਨੇ ਉਹਨਾਂ ਭੱਜ ਕੇ ਆ ਰਹੇ ਸੈਨਿਕਾਂ ਨੂੰ ਵੀ ਆਪਣੇ ਨਾਲ ਰਲਾ ਲਿਆ ਤੇ ਜੰਗ ਦੇ ਮੈਦਾਨ ਵੱਲ ਤੁਰ ਪਿਆ।
ਹੁਣ ਇੱਕ ਵਾਰ ਫਿਰ ਸਿੰਘ ਤੇ ਤੈਮੂਰ ਦੀ ਫੌਜ ਆਹਮੋ ਸਾਹਮਣੇ ਹੋਈ। ਹੁਣ ਦੁਸ਼ਮਣ ਦੀ ਫੌਜ ਲਗਭਗ ਦੁੱਗਣੀ ਹੋ ਚੁੱਕੀ ਸੀ ਤੇ ਜੰਗ ਫਿਰ ਸ਼ੁਰੂ ਹੋ ਗਈ। ਬਾਬਾ ਜੀ ਆਪਣੇ ਘੋੜੇ ਤੇ ਦੁਸ਼ਮਣਾਂ ਤੇ ਬਿਜਲੀ ਵਾਂਗ ਗਰਜਣ ਲੱਗੇ। ਦੁਸ਼ਮਣ ਵੱਲੋਂ ਬਾਬਾ ਜੀ ਦੇ ਘੋੜੇ ਦੀ ਧੌਣ ਤੇ ਵਾਰ ਕੀਤਾ ਜਾਂਦਾ ਹੈ। ਘੋੜਾ ਜ਼ਖਮੀ ਹੋ ਕੇ ਡਿੱਗ ਜਾਂਦਾ ਹੈ ਤੇ ਸ਼ਹੀਦੀ ਪਾ ਜਾਂਦਾ ਹੈ। ਫਿਰ ਬਾਬਾ ਜੀ ਦੁਸ਼ਮਣਾਂ ਨੂੰ ਵੱਢਦੇ ਹੋਏ ਪੈਦਲ ਹੀ ਦਰਬਾਰ ਸਾਹਿਬ ਵੱਲ ਤੁਰ ਪੈਂਦੇ ਹਨ। ਤਾਂ ਆਪਣੀ ਸੈਨਾ ਦਾ ਨੁਕਸਾਨ ਹੁੰਦਾ ਦੇਖ ਇੱਕ ਮੁਸਲਮ ਜਰਨੈਲ ਬਾਬਾ ਜੀ ਨੂੰ ਇਕੱਲੇ ਨਾਲ ਇਕੱਲਾ ਲੜਨ ਲਈ ਵੰਗਾਰਦਾ ਹੈ। ਹੁਣ ਦੋਨੋਂ ਬਹਾਦਰ ਸੂਰਮੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਸਨ। ਇੱਕ ਪਾਸੇ ਪਝੱਤਰ ਸਾਲ ਦੇ ਬਾਬਾ ਦੀਪ ਸਿੰਘ ਜੀ ਤੇ ਦੂਜੇ ਪਾਸੇ ਪੈਂਤੀ ਸਾਲ ਦਾ ਬਹਾਦਰ ਸੂਰਮਾ ਅਯਾਨ ਖਾਨ। ਕਾਫੀ ਸਮਾਂ ਲੜਾਈ ਚੱਲਦੀ ਰਹੀ। ਅੰਤ ਅਜਿਹਾ ਸਮਾਂ ਆਇਆ ਜਦੋਂ ਦੋਨਾਂ ਸੂਰਮਿਆਂ ਨੇ ਇੱਕੋ ਸਮੇਂ ਵਾਰ ਕੀਤਾ ਤੇ ਇਸ ਵਾਰ ਨਾਲ ਦੋਨਾਂ ਜਰਨੈਲਾਂ ਦੇ ਸਿਰ ਧੜ ਤੋਂ ਅਲੱਗ ਹੋ ਗਏ। ਬਾਬਾ ਦੀਪ ਸਿੰਘ ਜੀ ਦਾ ਸਿਰ ਧਰਤੀ ਤੇ ਡਿੱਗ ਪਿਆ ਅਤੇ ਡਿੱਗਾ ਪਿਆ ਸੀਸ ਦੇਖ ਕੇ ਇੱਕ ਸਿੰਘ ਨੇ ਭਾਵੁਕ ਹੋ ਕੇ ਬਚਨ ਕੀਤਾ ਕਿ ਬਾਬਾ ਜੀ, ਤੁਸੀਂ ਤਾਂ ਅਰਦਾਸ ਵਿੱਚ ਬਚਨ ਕਰਕੇ ਤੁਰੇ ਸੀ ਕਿ ਤੁਸੀਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਾ ਕੇ ਉੱਥੇ ਪਹੁੰਚੋਗੇ, ਪਰ ਤੁਸੀਂ ਤਾਂ ਇੱਥੇ ਹੀ ਸ਼ਹੀਦੀ ਪਾ ਗਏ। ਇਹ ਬਚਨ ਅਧੂਰਾ ਹੀ ਰਹਿ ਜਾਏਗਾ। ਇਹ ਸੁਣ ਕੇ ਬਾਬਾ ਜੀ ਦਾ ਸਰੀਰ ਫਿਰ ਤੋਂ ਹਰਕਤ ਵਿੱਚ ਆਇਆ। ਉਹਨਾਂ ਨੇ ਉੱਠ ਕੇ ਆਪਣਾ ਸੀਸ ਖੱਬੀ ਤਲੀ ਤੇ ਧਰ ਲਿਆ ਤੇ ਸੱਜੇ ਹੱਥ ਨਾਲ ਖੰਡਾ ਫੜ ਕੇ ਦੁਸ਼ਮਣਾਂ ਨੂੰ ਵੱਢਦੇ ਹੋਏ ਫਿਰ ਤੋਂ ਅੱਗੇ ਵਧਣ ਲੱਗੇ। ਜਦੋਂ ਦੁਸ਼ਮਣਾਂ ਨੇ ਦੇਖਿਆ ਕਿ ਇਹ ਸਿੰਘ ਤਾਂ ਮਰ ਕੇ ਵੀ ਨਹੀਂ ਰੁਕਦੇ, ਦੁਸ਼ਮਣ ਫੌਜ ਬਾਬਾ ਦੀਪ ਸਿੰਘ ਜੀ ਨੂੰ ਦੇਖ ਕੇ ਇੰਨੀ ਘਾਬਰ ਗਈ ਕਿ ਆਪਣੇ ਹਥਿਆਰ ਸੁੱਟ ਕੇ ਭੱਜਣੇ ਸ਼ੁਰੂ ਹੋ ਗਏ। ਬਾਬਾ ਜੀ ਦਾ ਸਰੀਰ ਤੇ ਸੀਸ ਦੋਹਾਂ ਵਿੱਚੋਂ ਖੂਨ ਦੀਆਂ ਧਾਰਾਂ ਵਗ ਰਹੀਆਂ ਸਨ। ਦਰਬਾਰ ਸਾਹਿਬ ਪਹੁੰਚਣ ਤੱਕ ਉਹਨਾਂ ਨੇ ਤੁਰਨਾ ਜਾਰੀ ਰੱਖਿਆ ਤੇ ਆਖਰਕਾਰ ਪਰਕਰਮਾ ਵਿੱਚ ਪਹੁੰਚ ਕੇ ਆਪਣਾ ਸੀਸ ਗੁਰੂ ਨੂੰ ਭੇਟ ਕਰਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਦਾ ਆਪਣਾ ਵਚਨ ਪੂਰਾ ਕੀਤਾ ਤੇ ਉਸ ਤੋਂ ਬਾਅਦ ਹੀ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ। ਜਿੱਥੇ ਬਾਬਾ ਜੀ ਸ਼ਹੀਦ ਹੋਏ, ਉੱਥੇ ਸੰਗਤਾਂ ਨਤਮਸਤਕ ਹੁੰਦੀਆਂ ਹਨ। ਉਮੀਦ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।